2025 ਦੇ ਮਾਨਸੂਨੀ ਮੌਸਮ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਤਬਾਹੀ ਦੇ ਕਿਨਾਰੇ ਤੇ ਪਾ ਦਿੱਤਾ। ਨਦੀਆਂ ਦੇ ਕੰਢੇ ਓਵਰਫਲੋ ਹੋ ਗਏ, ਛੋਟੇ ਵੱਡੇ ਚਸ਼ਮੇ ਖੌਫਨਾਕ ਦਰਿਆ ਬਣ ਗਏ। ਪਿੰਡਾਂ ਦੀਆਂ ਗਲੀਆਂ ਵਿੱਚ ਬੱਚੇ ਨਹੀਂ ਖੇਡਦੇ ਸਨ, ਬਲਕਿ ਕਿਸ਼ਤੀਆਂ ਰਾਹੀਂ ਲੋਕ ਆਪਣੀਆਂ ਜਾਨਾਂ ਬਚਾ ਰਹੇ ਸੀ। ਕਿਸਾਨਾਂ ਦੀਆਂ ਸੋਹਣੀਆਂ ਫਸਲਾਂ, ਜਿਹੜੀਆਂ ਰੱਬ ਦੀ ਮਿਹਰ ਨਾਲ ਖਿੜੀਆਂ ਹੋਈਆਂ ਸਨ, ਉਹ ਸੈਕਿੰਡਾਂ ਵਿੱਚ ਚਿੱਟੇ ਪਾਣੀ ਹੇਠਾਂ ਗਾਇਬ ਹੋ ਗਈਆਂ। ਘਰਾਂ ਦੇ ਵਿਹੜੇ ਰੌਣਕਾਂ ਨਹੀਂ, ਸਿਰਫ ਪਾਣੀ ਦੀਆਂ ਛਪਾਕਾਂ ਤੇ ਲੋਕਾਂ ਦੀਆਂ ਚੀਕਾਂ ਗੂੰਜ ਰਹੀਆਂ ਨੇ। ਇੱਕ ਬਜ਼ੁਰਗ ਮਾਤਾ ਨੇ ਕਿਹਾ ਕਿ ਪੁੱਤਰ, ਮੇਰਾ ਘਰ ਪਾਣੀ ਵਿੱਚ ਡੁੱਬ ਗਿਆ ਹੈ, ਪਰ ਘਰ ਨਾਲ ਮੇਰੀਆਂ ਯਾਦਾਂ ਵੀ ਚਲੀਆਂ ਗਈਆਂ। ਮੇਰੇ ਪਤੀ ਦੀਆਂ ਤਸਵੀਰਾਂ, ਮੇਰੇ ਬੱਚਿਆਂ ਦੇ ਬਚਪਨ ਦੇ ਖਿਡੌਣੇ ਹੁਣ ਸਿਰਫ ਲਹਿਰਾਂ ਹੀ ਨੇ। ਇਹ ਸਿਰਫ ਇੱਕ ਮਾਂ ਦੀ ਪੁਕਾਰ ਨਹੀਂ, ਪੰਜਾਬ ਦੀਆਂ ਹਜ਼ਾਰਾਂ ਮਾਵਾਂ ਦੀਆਂ ਆਵਾਜ਼ਾਂ ਨੇ। ਇਹ ਤੋਂ ਇਲਾਵਾ ਸਿੱਖਾਂ ਨੇ ਇਸ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਆ, ਕਿਉਂਕਿ ਜਦੋਂ ਜਦੋਂ ਕਾਲੀਆਂ ਘੜੀਆਂ ਆਈਆਂ, ਸਿੱਖ ਕੌਮ ਨੇ ਹਮੇਸ਼ਾ ਮਨੁੱਖਤਾ ਲਈ ਆਪਣਾ ਸਿਰ ਉੱਚਾ ਕੀਤਾ ਹੈ। 2025 ਦੇ ਹੜ੍ਹਾਂ ਵਿੱਚ ਵੀ ਇਹੀ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲਿਆ। ਗੁਰਦੁਆਰੇ ਆਸਰੇ ਬਣ ਗਏ ਨੇ। ਜਿੱਥੇ ਸਰਕਾਰਾਂ ਦੇ ਰਾਹਤ ਕੈਂਪ ਦੇਰ ਨਾਲ ਲੱਗੇ, ਉੱਥੇ ਗੁਰਦੁਆਰਿਆਂ ਦੇ ਦਰਵਾਜ਼ੇ 24 ਘੰਟੇ ਖੁੱਲ੍ਹੇ ਰਹੇ। ਬੇਘਰ ਹੋਏ ਪਰਿਵਾਰਾਂ ਲਈ ਰੋਜ਼ਾਨਾ ਲੰਗਰ ਬਣਾਇਆ ਜਾ ਰਿਹਾ ਹੈ। ਹੜ੍ਹ ਦੇ ਪਾਣੀ ਵਿੱਚ ਰੋਟੀ ਨਹੀਂ, ਪਰ ਗੁਰਦੁਆਰੇ ਵਿੱਚ ਭਰਪੂਰ ਖਾਣਾ ਹੈ। ਇੱਕ ਛੋਟਾ ਬੱਚਾ ਕਹਿੰਦਾ, "ਚਾਚਾ, ਘਰ ਤਾਂ ਨਹੀਂ, ਪਰ ਲੰਗਰ ਵਿੱਚ ਗਰਮ ਰੋਟੀ ਤੇ ਦਾਲ ਮਿਲੀ ਆ।" ਇਹ ਵਚਨ ਸਿੱਖੀ ਰੂਹ ਦੇ ਹੀ ਨੇ। ਕਈ ਜਵਾਨਾਂ ਨੇ ਕਿਸ਼ਤੀਆਂ, ਟਰੈਕਟਰਾਂ ਤੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਤੇ ਉਹ ਬੱਚਿਆਂ ਨੂੰ ਮੋਢਿਆਂ ਤੇ ਬਿਠਾ ਕੇ ਸੁਰੱਖਿਅਤ ਥਾਂ ਤੇ ਲਿਜਾ ਰਹੇ ਨੇ ਤੇ ਕਿਤੇ ਉਹਨਾਂ ਦੀਆਂ ਕੁੜੀਆਂ, ਮਾਵਾਂ, ਭੈਣਾਂ ਨੂੰ ਆਪਣੀ ਮਾਂ ਭੈਣ ਸਮਝ ਕੇ ਹੱਥ ਫੜ ਕੇ ਬਚਾ ਰਹੇ ਨੇ। ਇਹ ਤੋਂ ਬਿਨਾਂ ਦਵਾਈਆਂ ਤੇ ਕੱਪੜਿਆਂ ਦੀ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਜਾ ਰਹੀ ਆ ਸਿੱਖ ਸੰਗਤਾਂ ਵੱਲੋਂ। ਸਿੱਖ ਸੰਗਤਾਂ ਨੇ ਦਵਾਈਆਂ, ਕੱਪੜੇ, ਬਿਸਤਰੇ ਉਹਨਾਂ ਲੋੜਵੰਦ ਲੋਕਾਂ ਕੋਲੇ ਪਹੁੰਚਾਏ ਨੇ। ਕਿਸੇ ਨੇ ਆਪਣੀ ਗੱਡੀ ਦਿੱਤੀ ਆ, ਕਿਸੇ ਨੇ ਟਰੈਕਟਰ ਤੇ ਕਿਸੇ ਨੇ ਆਪਣਾ ਪੈਸਾ। ਇਹ ਜਿਹੜੀਆਂ ਵੀ ਸਾਰੀਆਂ ਸੇਵਾਵਾਂ ਨੇ, ਬਿਨਾਂ ਕਿਸੇ ਸਿਆਸੀ ਮਕਸਦ ਦੇ ਨੇ, ਸਿਰਫ ਇੱਕ ਮਨੁੱਖਤਾ ਲਈ ਕੀਤੀਆਂ ਗਈਆਂ। ਪਰ ਦੋਸਤੋ, ਗੱਲ ਇਹ ਆ ਵੀ ਜਿੱਥੇ ਲੋਕ ਤੇ ਸੇਵਾ ਭਾਵੀ ਸੰਗਤਾਂ ਜਾਨ ਲਗਾ ਰਹੀਆਂ ਨੇ, ਉੱਥੇ ਪ੍ਰਸ਼ਾਸਨ ਦੀ ਹਕੀਕਤ ਬਹੁਤ ਕਾਲੀ ਸੀ। ਜਦੋਂ ਲੋਕ ਪਾਣੀ ਵਿੱਚ ਫਸ ਗਏ ਸਨ, ਪ੍ਰਸ਼ਾਸਨ ਦੀਆਂ ਟੀਮਾਂ ਘੰਟਿਆਂ ਤੋਂ ਕਈ ਵਾਰ ਕਈ ਦਿਨਾਂ ਬਾਅਦ ਪਹੁੰਚੀਆਂ। ਬਹੁਤ ਸਾਰੇ ਨੇਤਾ ਸਿਰਫ ਫੋਟੋਆਂ ਖਿਚਾ ਕੇ ਚਲੇ ਗਏ। ਲੋਕਾਂ ਦੇ ਦੁੱਖ ਦਰਦ ਸੁਣਨ ਦੀ ਬਜਾਏ ਉਹਨਾਂ ਨੇ ਸੋਸ਼ਲ ਮੀਡੀਆ ਲਈ ਡਰਾਮਾ ਕੀਤਾ। ਰਾਹਤ ਸਮੱਗਰੀ ਕਈ ਥਾਵਾਂ ਤੇ ਪਹੁੰਚੀ ਹੀ ਨਹੀਂ, ਲੋਕ ਬੇਸਹਾਰਾ ਰਹੇ। ਕੁਝ ਲੋਕ ਕਹਿੰਦੇ ਸੀ, ਸਰਕਾਰ ਸਿਰਫ ਐਲਾਨ ਕਰਦੀ ਆ, ਪਰ ਸੱਚੀ ਮਦਦ ਤਾਂ ਸਿਰਫ ਸਿੱਖ ਸੰਗਤ ਕਰਦੀ ਆ। ਹੜ੍ਹ ਹਰ ਸਾਲ ਆਉਂਦਾ, ਪਰ 2025 ਵਿੱਚ ਵੀ ਨਾ ਕੋਈ ਢੰਗ ਦੀ ਬੰਨ੍ਹਬੰਦੀ ਨਹੀਂ ਬਣਾਈ ਗਈ, ਨਾ ਹੀ ਪਾਣੀ ਦੇ ਰਾਹ ਪ੍ਰਬੰਧ ਕੀਤੇ ਗਏ। ਇਸ ਲਈ ਲੋਕਾਂ ਦੇ ਦਿਲਾਂ ਵਿੱਚ ਸਿਰਫ ਇੱਕੋ ਹੀ ਗੱਲ ਆ ਕਿ ਜਦੋਂ ਤੱਕ ਅਸੀਂ ਆਪ ਨਹੀਂ ਕਰਾਂਗੇ, ਸਰਕਾਰ ਤੋਂ ਕੁਝ ਨਹੀਂ ਮਿਲਣਾ। ਇੱਕ ਪਿੰਡ ਵਿੱਚ ਪਾਣੀ ਇੰਨਾ ਚੜ੍ਹ ਗਿਆ ਸੀ ਕਿ ਇੱਕ ਪਿਤਾ ਆਪਣੀ ਧੀ ਨੂੰ ਮੋਢੇ ਤੇ ਬਿਠਾ ਕੇ ਕਈ ਕਿਲੋਮੀਟਰ ਤੱਕ ਤੁਰਿਆ ਗਿਆ ਤੇ ਉਹ ਕਹਿੰਦਾ ਵੀ ਮੇਰਾ ਘਰ ਡੁੱਬ ਗਿਆ, ਪਰ ਮੇਰੀ ਧੀ ਬਚ ਗਈ, ਇਹੀ ਮੇਰੀ ਜਿੱਤ ਆ। ਇੱਕ ਨੌਜਵਾਨ ਸੀ, ਉਹ ਆਪਣੀ ਕਿਸ਼ਤੀ ਨਾਲ 50 ਤੋਂ ਵੱਧ ਲੋਕਾਂ ਨੂੰ ਬਚਾਇਆ ਉਹਨੇ।
ਜਦੋਂ ਉਹ ਤੋਂ ਪੁੱਛਿਆ ਗਿਆ ਕਿ ਤੈਨੂੰ ਡਰ ਨਹੀਂ ਲੱਗਦਾ, ਉਹ ਕਹਿੰਦਾ, ਜਦ ਮੇਰੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਇਆ ਸੇਵਾ ਸਭ ਤੋਂ ਵੱਡੀ ਆ, ਤਾਂ ਫਿਰ ਡਰ ਕਿਸ ਚੀਜ਼? ਇਸ ਲਈ ਇਹ ਹੜ੍ਹ ਤੋਂ ਸਾਨੂੰ ਇਹੀ ਸਮਝ ਆ ਰਹੀ ਆ ਵੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਮਨੁੱਖਤਾ ਦੀ ਆ। ਘਰ, ਪੈਸਾ, ਜਾਇਦਾਦ ਸਭ ਕੁਝ ਲਹਿਰਾਂ ਨਾਲ ਵਗ ਸਕਦਾ, ਵਹਿ ਸਕਦਾ, ਪਰ ਚੰਗੇ ਕਰਮ ਤੇ ਸੇਵਾ ਹੀ ਉਹ ਦੌਲਤ ਆ ਜੋ ਕਦੇ ਖਤਮ ਨਹੀਂ ਹੋ ਸਕਦੀ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕੌਮ ਦੀ ਸੇਵਾ ਹੀ ਸਦਾ ਅਮਰ ਰਹਿੰਦੀ ਆ। ਹੜ੍ਹ 2025 ਨੇ ਪੰਜਾਬ ਨੂੰ ਬਹੁਤ ਕੁਝ ਸਿਖਾਤਾ। ਇੱਕ ਪਾਸੇ ਤਬਾਹੀ ਤੇ ਦਰਦ ਆ, ਦੂਜੇ ਪਾਸੇ ਸਿੱਖੀ ਦੀ ਸੇਵਾ, ਮਨੁੱਖਤਾ ਦਾ ਸਭ ਤੋਂ ਵੱਡਾ ਦਰਸ਼ਨ। ਆਓ ਅਸੀਂ ਵੀ ਇਹੀ ਵਾਅਦਾ ਕਰੀਏ ਕਿ ਜਦੋਂ ਵੀ ਕਿਸੇ ਉੱਤੇ ਕਾਲੀ ਘੜੀ ਆਵੇ, ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਵੀ ਉਹੀ ਕਰਾਂਗੇ ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ: ਵੰਡ ਕੇ ਛਕਣਾ, ਸੇਵਾ ਕਰਨੀ ਤੇ ਮਨੁੱਖਤਾ ਦੀ ਰੱਖਿਆ ਕਰਨੀ। ਧੰਨਵਾਦ।